ਕਹਿੰਦਾ, ਉਹਨੇ ਕਿਹੜਾ ਜੰਮ ਕੇ ਪੇਕਿਆਂ ਨੂੰ ਦੇ ਆਉਣਾ, ਮੇਰੇ ਲਈ ਜੰਮਦੀ ਪਈ ਆ। ਦਿਲ ਕਰਦਾ ਸੀ ਉਸ ਔਰਤ ਦੇ ਪੈਰਾਂ ਤੇ ਸਿਰ ਰੱਖ ਕੇ ਗੁਨਾਹਾਂ ਦੀ ਮਾਫ਼ੀ ਮੰਗ ਲਾਂ, ਜੇਹੜੀ ਇਸ ਦਰਦ ਚੋਂ ਲੰਘਦੀ ਪਈ ਐ। ਕਿ ਬੱਚਾ ਬਾਹਰ ਆਊ ਕਿ ਮਾਂ, ਬੁੱਲ੍ਹ ਸੁਕਾ ਤੇ ਸਾਰਿਆਂ ਦੀ ਉਡੀਕਾਂ ਨੇ। ਕੋਮਾ 'ਚ ਗਏ ਮਰੀਜ਼ ਵੀ ਉੱਠ ਕੇ ਬਹਿ ਗਏ ਸੀ ਤੇ ਹੌਸਪੀਟਲ ਸਿਰ ਤੇ ਚੁੱਕ ਲਿਆ ਸੀ ਉਹਦੀ ਚੀਕਾਂ ਨੇ। ਕਿ ਸਭ ਕੁਝ ਲੈ ਜਾ, ਮੈਨੂੰ ਨਹੀਂ ਸ਼ੋਹਰਤ ਚਾਹੀਦੀ ਐ। ਲੱਗਦਾ ਸੀ ਇੱਕ ਪਾਸੇ ਜਮਰਾਜ ਖੜ੍ਹਾ ਕਿ ਅੱਜ ਇਹਨੂੰ ਲੈ ਕੇ ਜਾਣਾ ਤੇ ਇੱਕ ਪਾਸੇ ਮੇਰੀਆਂ ਅਰਦਾਸਾਂ, ਤੂੰ ਮੇਰਾ ਸਭ ਕੁਝ ਹੀ ਲੈ ਜਾ, ਪਰ ਮੈਨੂੰ ਹਰ ਜਨਮ 'ਚ ਇਹੀ ਔਰਤ ਚਾਹੀਦੀ ਆ। ਮੈਨੂੰ ਹਰ ਥਾਂ ਹੱਥ ਦਿੱਤਾ ਤੇ ਮੇਰੇ ਸਾਹਾਂ 'ਚ ਸਾਹ ਲਿਆ ਸੀ। ਇਸ ਔਰਤ ਨੇ ਮੈਨੂੰ ਟੁੱਟੇ ਨੂੰ ਸੰਭਾਲਿਆ ਸੀ। ਔਰਤ ਨੂੰ ਤੰਗ ਕਰ ਤੇ ਉਹਦੇ ਜਵਾਕ ਖੋਹ ਲਓ, ਬੜੇ ਲੋਕਾਂ ਨੇ ਧੰਦਾ ਬਣਾਇਆ। ਮੈਂ ਖੁਦ ਕਿੰਨਾ ਵਿਗੜਿਆ ਇਨਸਾਨ ਸੀ, ਪਰ ਇਸ ਔਰਤ ਨੇ ਮੈਨੂੰ ਬੰਦਾ ਬਣਾਇਆ। ਉਹਦੀਆਂ ਗੱਲਾਂ ਤੋਂ ਲੱਗਦਾ ਸੀ ਜਿਵੇਂ ਮੇਰੇ ਜੀਣ ਦੀ ਆਸ ਗਈ ਹੋਵੇ। ਜਿਸ ਤਰ੍ਹਾਂ ਮੈਂ ਉਹਨੂੰ ਸੰਭਾਲਿਆ, ਮੈਨੂੰ ਲੱਗਦਾ ਸੀ ਮੇਰੇ ਹੱਥਾਂ 'ਚ ਲਾਸ਼ ਪਈ ਹੋਵੇ। ਔਰਤ ਇਕੱਲੀ ਘਰ ਨਹੀਂ ਸੰਭਾਲਦੀ, ਰੋਟੀ ਪਾਣੀ ਤੇ ਭਾਂਡੇ ਨਹੀਂ ਕਰ ਸਕਦੀ। ਔਰਤ ਦਾ ਰੂਪ ਇੱਕ ਇਹ ਵੀ ਆ। ਮੈਂ ਅੱਜ ਤੋਂ ਬਾਅਦ ਆਪਦੀ ਔਰਤ ਨੂੰ ਕੁਝ ਨਹੀਂ ਕਹੂੰਗਾ। ਜਿਹਨੇ ਮੇਰਾ ਵੰਸ਼ ਅੱਗੇ ਵਧਾਉਣ ਲਈ ਢਿੱਡ ਭਰਾ ਲਿਆ, ਖੁਦ ਮੌਤ ਨਾਲ ਲੜ ਗਈ, ਉਹ ਔਰਤ ਨਹੀਂ, ਦੇਵੀ ਆ।
ਜਿੰਨੇ ਆ ਪੀਰ ਪੈਗੰਬਰ, ਮਾਂ ਏਂ ਤੂੰ।